ਹਾਂਜੀ, ਮੈਂ ਸੂਰਜਭਾਨ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕ੍ਰਾਂਤੀਕਾਰੀ ਪੰਜਾਬ, ਤੁਹਾਡਾ ਇਸ ਮੋਰਚੇ ਤੇ ਆਉਣ ਤੇ ਤੁਹਾਡਾ ਅਸੀਂ ਸਾਰੀ ਜਥੇਬੰਦੀ ਦਾ ਧੰਨਵਾਦ ਕਰਦੇ ਹਾਂ। ਤੇ ਇਹ ਸਾਡਾ ਮੋਰਚਾ ਤੇਰਾਂ ਤੋਂ ਫਰਵਰੀ ਤੋਂ ਸ਼ੁਰੂ ਹੋਇਆ, ਉਦੋਂ ਅਸੀਂ ਬਾਰਾਂ ਨੂੰ ਗਿਆਰਾਂ ਤੋਂ ਘਰੋਂ ਤੁਰ ਪਏ ਸੀ। ਸਾਡੀਆਂ ਲੰਬੇ ਸਮੇਂ ਤੋਂ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਇਹ ਆਪਣੇ ਪੀਰੀਅਡ ਦੇ ਵਿੱਚ ਹੀ ਮੰਨੀਆਂ ਹੋਈਆਂ ਸੀ, ਉਹ ਕੁਝ ਲਿਖਤੀ ਰੂਪ ਸਾਨੂੰ ਦਿੱਤਾ ਸੀ। ਸਾਨੂੰ ਲਗਭਗ ਛੱਬੀ ਮਹੀਨੇ ਦਿੱਲੀ ਜਿਹੜਾ ਘੋਲ ਸੀ ਅਸੀਂ ਮੁਲਤਵੀ ਕਰਕੇ ਆਏ ਸੀ। ਇਹ ਖਾਸ ਨੋਟ ਕਰਨ ਵਾਲੀ ਗੱਲ ਹੈ ਵੀ ਘੋਲ ਅਸੀਂ ਮੁਲਤਵੀ ਕੀਤਾ ਸੀ, ਖਤਮ ਨਹੀਂ ਕੀਤਾ ਸੀ। ਤੇ ਉਹ ਮੰਗਾਂ ਜੋ ਉਹਦੇ ਲਿਖ ਕੇ ਦਿੱਤੀਆਂ ਹੋਈਆਂ ਸੀ, ਉਹ ਮੰਗਾਂ ਅੱਜ ਤੱਕ ਇਹਨਾਂ ਨੇ ਲਾਗੂ ਨਹੀਂ ਕੀਤੀਆਂ। ਹੁਣ ਸਾਨੂੰ ਲੱਗਿਆ ਕਿ ਸਰਕਾਰ ਟਾਈਮ ਉੱਪਰੋਂ ਇਲੈਕਸ਼ਨ ਆ ਰਿਹਾ, ਅੰਡਰ ਪ੍ਰੈਸ਼ਰ ਆ, ਤੇ ਅਸੀਂ ਆਪਣੀਆਂ ਮੰਗਾਂ ਲੋਕਾਂ ਦੇ ਦਬਾਅ ਨਾਲ, ਜਨਤਕ ਜਥੇਬੰਦੀਆਂ ਦੇ ਦਬਾਅ ਨਾਲ ਜਿੰਨਾ ਕੁ ਪ੍ਰੈਸ਼ਰ ਬਣਾਵਾਂਗੇ ਤੇ ਉਹ ਬਣਾਵਾਂਗੇ। ਸਾਡੀਆਂ ਮੰਗਾਂ ਜਿਵੇਂ ਕਿਸਾਨੀ ਘੋਲ ਦੇ ਸ਼ਹੀਦਾਂ ਨੂੰ ਮੁਆਵਜ਼ਾ, ਸ਼ਹੀਦਾਂ ਲਈ ਜਗ੍ਹਾ ਤੇ msp ਦੀ ਗਰੰਟੀ ਕਾਨੂੰਨ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਕਿਸਾਨ ਸੱਠ ਸਾਲ ਤੋਂ ਬਾਅਦ, ਅਠਵੰਜਾ ਸਾਲ ਤੋਂ ਬਾਅਦ ਇਹਦੀ ਪੈਨਸ਼ਨ ਦਸ ਹਜ਼ਾਰ ਘੱਟੋ ਘੱਟ ਲੱਗਣੀ ਚਾਹੀਦੀ ਹੈ, ਬਿਜਲੀ ਸੋਧ ਐਕਟ ਜਿਹੜਾ ਉਹ ਰੱਦ ਹੋਣਾ ਚਾਹੀਦਾ। ਇਹ ਮਤਲਬ ਕੁਛ ਮੰਗਾਂ ਇਹਨੇ ਪਹਿਲਾਂ ਕਿਹਾ ਵੀ ਸੀ ਅਸੀਂ ਤੁਹਾਡੀਆਂ ਲਾਗੂ ਕਰਾਂਗੇ, ਨਹੀਂ ਕੀਤੀਆਂ। ਇਸ ਲਈ ਸਾਨੂੰ ਇਹ ਜਿਹੜਾ ਹੈਗਾ ਮੋਰਚਾ ਦੁਬਾਰਾ ਸ਼ੁਰੂ ਕਰਨਾ ਪਿਆ। ਤੇ ਹੁਣ ਅਸੀਂ ਇਹ ਲੋਕਾਂ ਦੇ ਸਹਿਯੋਗ ਨਾਲ ਇਸ ਮੋਰਚੇ ਨੂੰ, ਬੇਸ਼ੱਕ ਸਾਡੇ ਉਹ ਪਹਿਲੇ ਮੋਰਚੇ ਵਿੱਚ ਵੀ ਲਗਭਗ ਸਾਢੇ ਸੱਤ ਸੌ ਨੇੜੇ ਸੱਤ ਸੌ ਚੌਂਤੀ ਸ਼ਹੀਦ ਸਾਥੀ ਹੋਏ ਸੀ, ਤੇ ਹੁਣ ਵੀ ਆਹ ਡੇਢ ਮਹੀਨੇ ਵਿੱਚ ਬਾਰਾਂ ਸਾਥੀ ਸਾਡੇ ਸ਼ਹੀਦ ਹੋ ਚੁੱਕੇ ਆ। ਤੇ ਖਾਸ ਤੌਰ ਤੇ ਇੱਕੀ ਨੂੰ ਇੱਥੋਂ ਦੀ ਸਮੇਂ ਦੀ ਸਰਕਾਰ ਦੀ ਗੋਲੀ ਨਾਲ ਸਾਡਾ ਇੱਕ ਨੌਜਵਾਨ ਸ਼ੁਭਕਰਨ ਖਨੌਰੀ ਬਾਰਡਰ ਤੇ ਸ਼ਹੀਦ ਹੋ ਚੁੱਕਿਆ। ਅਸੀਂ ਇਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਇਹਨਾਂ ਦੇ ਚਲਾਏ ਘੋਲ ਨੂੰ ਜਨਤਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ, ਸਮੂਹ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇਹਨੂੰ ਜਦ ਤੱਕ ਲੈ ਕੇ ਜਾਵਾਂਗੇ। ਨਾਲ ਦੀ ਨਾਲ ਇੱਥੇ ਸਮੂਹ ਲੋਕਾਂ ਦਾ, ਲੰਗਰਾਂ ਵਾਲਿਆਂ ਦਾ, ਦੁੱਧ ਵਾਲਿਆਂ ਦਾ ਜਾਂ ਕੱਪੜੇ ਦੀ ਸੇਵਾ ਕਰਨ ਵਾਲੇ ਸਾਰਿਆਂ ਹੀ ਸਾਥੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਨੇੜੇ ਨੇੜੇ ਲੋਕ ਵਸਦੇ ਪਿੰਡਾਂ ਵਾਲਿਆਂ ਦਾ, ਜਿਹੜੇ ਹਰ ਰੋਜ਼ ਸਾਡੀ ਵੱਧ ਤੋਂ ਵੱਧ ਮੋਰਚੇ ਆ ਕੇ ਹਾਜ਼ਰੀ ਲਵਾਉਂਦੇ ਆ, ਸਟੇਜ 'ਤੇ ਹਾਜ਼ਰੀ ਲਵਾਉਂਦੇ ਆ। ਤੇ ਸਮੁੱਚੀਆਂ ਜਥੇਬੰਦੀਆਂ ਸਾਡੀਆਂ ਸਾਰੀਆਂ ਹੀ ਦੋ ਫੋਰਮਾਂ ਦੀਆਂ, ਚਾਹੇ ਉਹ ਕਿਸਾਨ ਕਿਸਾਨ ਮੋਰਚਾ ਹੋਵੇ ਤੇ ਚਾਹੇ ਗੈਰ ਰਾਜਨੀਤਿਕ ਸੰਯੁਕਤ kisan morcha ਹੋਵੇ, ਅਸੀਂ ਰਲ ਕੇ ਚਲਾ ਰਹੇ ਹਾਂ। ਅੱਜ ਜਿਹੜਾ ਸਾਡਾ ਘੋਲ ਆ, ਇਹ ਲਗਭਗ ਸੰਤਾਲੀ ਅਠਤਾਲੀ ਮਹੀਨਿਆਂ 'ਚ ਆ ਚੁੱਕਿਆ। ਲੋਕਾਂ ਦੇ ਵਿੱਚ ਜੋਸ਼ ਬਹੁਤ ਆ, ਲੋਕਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਲੰਬਾ ਲੈ ਰਹੇ ਹਾਂ। ਸਾਨੂੰ ਪਤਾ ਅਸੀਂ ਉਸ ਇਤਿਹਾਸ ਦੇ ਵਾਰਸ ਹਾਂ ਜਿਸ ਇਤਿਹਾਸ ਦੇ ਵਿੱਚ ਇਹ ਵਾਰ-ਵਾਰ ਆਇਆ ਕਿ ਬੇਸ਼ੱਕ ਸਿਰ ਦੇਣਾ ਪਿਆ ਪਰ ਸਿਦਕ ਨਹੀਂ ਹਾਰਿਆ। ਸੋ ਇਹ ਲੋਕਾਂ ਦਾ ਜਿਹੜਾ ਸਾਡੇ ਜਿਹੜੇ ਰਹਿਨੁਮਾ, ਸਾਡੇ ਜਿਹੜੇ ਗਾਈਡ ਆ, ਉਹ ਇੱਥੋਂ ਦੇ ਨਲੂਏ ਨੇ, ਇੱਥੋਂ ਦੇ ਬੰਦਾ ਸਿੰਘ ਬਹਾਦਰ ਨੇ ਜਾਂ ਦਸ ਗੁਰੂਆਂ ਨੇ, ਜਿਨ੍ਹਾਂ ਨੇ ਸਾਨੂੰ ਇਹ ਉਪਦੇਸ਼ ਦਿੱਤਾ ਵੀ ਕੋ ਕਾਹੂ ਕੋ ਰਾਜ ਨਾ ਦੇਹੈ, ਜੋ ਲੈ ਸੋ ਨਿਜ ਬਲ ਸੇ ਲੇਹੈ। ਸੋ ਲੋਕਾਂ ਦੀ ਲੜਾਈ ਹੈ, ਇਹ ਲੜਾਈ ਕੇਵਲ ਤੇ ਕੇਵਲ ਭਾਰਤ ਦੀ ਜਾਂ ਪੰਜਾਬ ਦੀ ਜਾਂ ਕਿਸੇ ਸੂਬੇ ਦੀ ਨਹੀਂ। ਅੱਜ ਇਹ ਸਾਡਾ ਘੋਲ ਅੰਤਰਰਾਸ਼ਟਰੀ ਪੱਧਰ ਤੇ ਜਾ ਚੁੱਕਿਆ, ਯੂਰਪ ਦੇ ਵਿੱਚ ਫੈਲ ਚੁੱਕਿਆ। ਚੌਦਾਂ ਪੰਦਰਾਂ ਦੇਸ਼ਾਂ ਦੇ ਵਿੱਚ ਲੋਕ ਜੋ ਅਸੀਂ ਘੋਲ ਪਿੱਛੇ ਲੜੇ ਸੀ ਦਿੱਲੀ ਵਾਲਾ, ਉਸ ਤੋਂ ਗਾਈਡੈਂਸ ਲੈ ਕੇ ਹਜ਼ਾਰਾਂ ਟਰੈਕਟਰ ਲੈ ਕੇ ਵਿਦੇਸ਼ਾਂ ਦੇ ਵਿੱਚ ਲੋਕਾਂ ਨੇ ਉੱਥੋਂ ਦੀਆਂ ਸਰਕਾਰਾਂ ਦੀਆਂ ਗੋਡੀਆਂ ਲਵਾਈਆਂ ਤੇ ਅਸੀਂ ਉਹਨਾਂ ਦੇ ਸਹਿਯੋਗ ਨਾਲ, ਇੱਥੋਂ ਦੇ ਲੋਕਾਂ ਦੇ ਸਹਿਯੋਗ ਨਾਲ, ਸਮੁੱਚੇ ਭਾਰਤੀ ਲੋਕਾਂ ਦੇ ਜਾਂ ਕਿਸਾਨੀ ਦੇ, ਮਜ਼ਦੂਰਾਂ ਦੇ, ਵਿਦਿਆਰਥੀਆਂ ਦੇ, ਇਸਤਰੀਆਂ ਦੇ, ਸਮੂਹ ਕਿਰਤ ਕਰਨ ਵਾਲੇ ਲੋਕਾਂ ਦੇ ਸਹਿਯੋਗ ਨਾਲ ਇਹ ਮੋਰਚੇ ਨੂੰ ਜਿੱਤ ਤੱਕ ਅਪਣਾਵਾਂਗੇ ਤੇ ਸਾਰੀਆਂ ਮੰਗਾਂ ਮਨਾ ਕੇ ਹੀ ਹਟਾਂਗੇ। ਤੁਹਾਡਾ ਧੰਨਵਾਦ।